ਅਸੀਂ ਈਅਰ ਨਹੀਂ ਗਿਣਦੇ ਮੈਡਮ, ਅਸੀਂ ਤਾਂ ਪਹਿਲੇ ਪਹਿਲੇ ਦਿਨ ਤੋਂ ਹੀ ਲੱਗ ਗਏ ਸੀ ਕੰਮ ਤੇ। ਬਹੁਤ ਲੇਟ ਆ ਪਹਿਲਾਂ ਹੀ, ਬਹੁਤ ਈਅਰਸ ਲੇਟ ਹੋ ਗਏ ਪਹਿਲਾਂ ਹੀ। ਦੇਖੋ, ਬਿਜਲੀ ਦਾ ਬਿੱਲ ਅਸੀਂ ਆਉਣ ਸਾਰ ਮਾਫ ਕੀਤਾ। ਅਸੀਂ ਪਹਿਲੇ ਸਾਲ ਤੋਂ ਹੀ ਕੰਮ ਲੱਗ ਗਏ ਸੀਗੇ। ਅਸੀਂ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਆਉਣ ਸਾਰ ਬਣਾਉਣ ਲੱਗੇ। ਅਸੀਂ ਜਿਹੜਾ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਇਆ, ਕ੍ਰਿਸ਼ਨ ਕੁਮਾਰ ਜੀ ਇੱਥੇ ਮੌਜੂਦ ਹੋਣਗੇ, ਨਹਿਰੀ ਪਾਣੀ ਦਾ ਕੰਮ ਉਦੋਂ ਹੀ ਸ਼ੁਰੂ ਕੀਤਾ, ਠੀਕ ਹੈ ਜੀ। ਅਸੀਂ ਟੋਲ ਪਲਾਜ਼ੇ ਬੰਦ ਕਰਨੇ ਪਹਿਲੇ ਸਾਲ ਤੋਂ ਸ਼ੁਰੂ ਕੀਤੇ, ਹੈ ਨਾ। ਅਸੀਂ ਸ਼ਹੀਦ ਪਰਿਵਾਰ ਨੂੰ ਜਿਹੜੇ ਫੌਜ ਦੇ ਵਿੱਚ ਜਾਂ ਪੁਲਿਸ ਦੇ ਵਿੱਚ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਦੇਣਾ ਉਦੋਂ ਹੀ ਸ਼ੁਰੂ ਕੀਤਾ। ਨੌਕਰੀਆਂ ਦੇਣੀਆਂ ਪਹਿਲੇ ਸਾਲ ਤੋਂ ਸ਼ੁਰੂ ਕੀਤੀਆਂ। ਸੋ ਹੁਣ ਕੁਝ ਕੰਮ ਇਹੋ ਜਿਹੇ ਨੇ, ਜਿਵੇਂ ਕਿ ਹੁਣ ਹੈਲਥ ਕਾਰਡ ਦਾ ਜਿਹੜਾ ਬਣਾਇਆ ਜੀਵਨ ਬੀਮਾ, ਉਹ 'ਚ ਤੁਸੀਂ ਵੀ ਆਉਂਗੇ ਸਾਰੇ, ਕੋਈ ਪਰਿਵਾਰ ਉਹਦੇ 'ਚ ਨਹੀਂ ਬਚੂਗਾ। 10 ਲੱਖ ਰੁਪਏ ਦਾ ਹੈਲਥ ਕਾਰਡ ਦਾ ਜਿਹੜਾ ਬੀਮਾ ਕਿ ਹਰ ਪਰਿਵਾਰ ਦਾ ਹੋਊਗਾ ਔਰ ਬਕਾਇਦਾ ਉਹਦੇ ਵਿੱਚ 950 ਦੇ ਲਗਭਗ ਪ੍ਰਾਈਵੇਟ ਹਸਪੀਟਲ, ਵੱਡੇ ਵੱਡੇ ਹਸਪੀਟਲ, ਜਿਸ 'ਚ ਮੈਕਸ ਵੀ ਸ਼ਾਮਲ ਹੈ, ਫੋਰਟੀਜ਼ ਜਿਹੜਾ ਹਸਪੀਟਲ ਚੰਡੀਗੜ੍ਹ ਵਾਲਾ, ਮੋਹਾਲੀ ਵਾਲਾ ਹਜੇ ਹੋਇਆ ਨਹੀਂ, ਪਰ ਲੁਧਿਆਣੇ ਵਾਲਾ ਉਹਦੇ ਵਿੱਚ ਆ ਗਿਆ, ਮੋਹਾਲੀ ਵਾਲੇ ਨਾਲ ਵੀ ਗੱਲ ਹੋ ਗਈ। ਸੋ ਮਤਲਬ ਬਹੁਤ ਵੱਡੇ ਵੱਡੇ ਹਸਪੀਟਲ ਔਰ ਹਰ ਕਿਸਮ ਦੀ ਬਿਮਾਰੀ, ਪਰਮਾਤਮਾ ਕਰੇ ਕਿਸੇ ਦੇ ਘਰੇ ਬਿਮਾਰੀ ਆਵੇ ਨਾ, ਪਰ ਜੇ ਆ ਜੇ ਤਾਂ ਉਹ ਇਸ ਪੱਖੋਂ ਨਾ ਰਹੇ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਮੈਂ ਇਲਾਜ ਨਹੀਂ ਕਰਾ ਸਕਦਾ ਆਪਣੇ ਸਾਕ ਸੰਬੰਧੀ ਦਾ ਜਾਂ ਆਪਣੇ ਪਰਿਵਾਰ ਵਾਲਿਆਂ ਦਾ। ਸੋ ਆਉਣ ਵਾਲੇ ਦਿਨਾਂ 'ਚ ਬਜਟ ਆਊਗਾ, ਦੇਸ਼ ਦਾ ਬਜਟ ਆਊਗਾ ਪਹਿਲਾਂ ਤਾਂ ਉਹਦੇ 'ਚੋਂ ਉਮੀਦ ਕਰਦੇ ਹਾਂ ਕਿ ਪੰਜਾਬ ਲਈ ਕੁਛ ਨਾ ਕੁਛ ਸਪੈਸ਼ਲ ਪੈਕੇਜ ਰੱਖਿਆ ਜਾਊਗਾ, ਕਿਉਂਕਿ ਪੰਜਾਬ ਬ੍ਰੈਡ ਵਿਨਰ ਹੈ। ਪੰਜਾਬ ਕੁਰਬਾਨੀਆਂ ਵਾਸਤੇ ਹਮੇਸ਼ਾ ਪੰਜਾਬ ਖੜਾ ਰਹਿੰਦਾ ਹੈ। ਦੇਸ਼ ਨੂੰ ਅਨਾਜ ਦੇ ਪੱਖੋਂ ਆਤਮ ਨਿਰਭਰ ਬਣਾਉਣ ਵਾਲਾ ਪੰਜਾਬ ਹੈ। ਸੋ ਸਾਨੂੰ ਉਮੀਦ ਹੈ ਕਿ ਬਜਟ ਦੇ ਵਿੱਚ ਸਪੈਸ਼ਲ ਪੈਕੇਜ ਹੋਊਗਾ। ਹਾਂ, ਸਾਡੇ ਪੰਜਾਬ ਦੇ ਬਜਟ ਦੇ ਵਿੱਚ ਜੋ ਅਸੀਂ ਵਾਅਦਾ ਕੀਤਾ, ਜੋ 1000 ਰੁਪਏ ਵਾਲਾ, ਜੋ ਲੇਡੀਜ਼ ਵਾਲਾ, ਮਹਿਲਾਵਾਂ ਨੂੰ 1000 ਰੁਪਏ ਵਾਲਾ, ਉਹ ਬਜਟ ਦੇ ਵਿੱਚ ਆਊਗਾ। ਤੇ ਉਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਉਣਗੀਆਂ। ਅਸੀਂ ਕੋਈ ਇਹ ਨਹੀਂ ਦੇਖਦੇ ਵੀ ਆਖਰੀ ਸਾਲ ਹੈ, ਮੈਂ ਵੀ ਇਹ ਸ਼ਾਇਦ ਇਹੀ ਲੋਕਾਂ ਨੂੰ ਯਾਦ ਰਹਿੰਦਾ। ਲੋਕਾਂ ਨੂੰ ਹੁਣ ਪੁਰਾਣੀਆਂ ਗੱਲਾਂ ਵੀ ਯਾਦ ਨੇ ਕਿ ਜਦੋਂ ਦੇ ਆਏ ਨੇ ਕਿੰਨਾ ਫਰਕ ਪੈ ਗਿਆ। ਸੜਕਾਂ ਬਣ ਰਹੀਆਂ ਨੇ, 43,000 ਕਿਲੋਮੀਟਰ ਸੜਕਾਂ ਬਣ ਰਹੀਆਂ ਨੇ 65,000 ਕਿਲੋਮੀਟਰ ਚੋਂ। ਜੇ ਸਾਨੂੰ ਆਰਡੀਐਫ ਦਾ ਪੈਸਾ ਮਿਲ ਜੇ, ਅਸੀਂ ਉਹ ਬਾਕੀ ਵੀ ਅਸੀਂ ਸੜਕਾਂ ਜਿਹੜੀਆਂ ਨੇ, ਈਵਨ ਪਿੰਡਾਂ ਦੀਆਂ ਫਿਰਨੀਆਂ ਤੇ ਵੀ ਸੜਕਾਂ ਬਣਾ ਰਹੇ ਹਾਂ, ਪਹਿਆਂ ਨੂੰ ਜਾਂਦੀਆਂ ਵੀ ਸੜਕਾਂ ਬਣਾ ਰਹੇ ਹਾਂ। ਸੋ ਹਾਈਵੇ ਜਿਹੜੇ ਪਹਿਲਾਂ ਕਦੇ ਬਣੇ ਹੀ ਨਹੀਂ ਸੀ ਕਦੇ, ਵੱਡੀਆਂ ਸੜਕਾਂ, ਜਿਵੇਂ ਸਰਹੰਦ ਤੋਂ ਪਟਿਆਲਾ ਰੋਡ ਨੂੰ ਕਿਲਰ ਰੋਡ ਕਹਿੰਦੇ ਸੀ, ਹਰ ਰੋਜ਼ ਤਿੰਨ ਬੰਦਿਆਂ ਦੀ ਡੈਥ ਦੀ ਐਵਰੇਜ ਆਉਂਦੀ ਸੀ। ਉਹ ਜਿਹੜੀ ਆ ਚੌੜੀ ਕਰਤੀ ਸੜਕ ਤੇ ਉਹ ਲੋਕ ਕਹਿੰਦੇ ਆ ਸਾਡੀਆਂ ਜ਼ਿੰਦਗੀਆਂ ਬਚ ਗਈਆਂ। ਐਸਐਸਐਫ ਬਹੁਤ ਵਧੀਆ ਕੰਮ ਕਰ ਰਹੀ ਹੈ। ਅੱਜ ਸੜਕ ਸੁਰੱਖਿਆ ਦੇ ਮਾਮਲੇ ਤੇ ਪ੍ਰਧਾਨ ਮੰਤਰੀ ਜੀ ਬੋਲੇ ਆ ਆਪਣਾ ਮਨ ਕੀ ਬਾਤ ਦੇ ਵਿੱਚ, ਹੈਨਾ। ਸੜਕਾਂ ਤੇ ਪੰਜਾਬ, ਜਦੋਂ ਮੈਂ ਐਮਪੀ ਸੀ, ਮੈਂ ਡਾਟਾ ਕਢਾਇਆ ਸੀ, ਪੰਜਾਬ ਟੌਪ 2 ਜਾਂ ਟੌਪ 3 ਦੇ ਵਿੱਚ ਸੀਗਾ per day on the spot death ਦੇ ਵਿੱਚ।
15 16 ਸੀ ਉਸ ਵੇਲੇ, ਮੈਂ ਇਹ ਤੁਹਾਨੂੰ 2018 ਦੀ ਗੱਲ ਕਰ ਰਿਹਾ, ਤੇ ਅੱਜ 48% ਮੌਤਾਂ ਘਟ ਗਈਆਂ ਕਿਉਂਕਿ ਐਸਐਸਐਫ ਮੌਕੇ ਤੇ ਪਹੁੰਚਣ ਲੱਗ ਗਈ ਤੇ ਉੱਥੇ ਜਾ ਕੇ ਉਹਨਾਂ ਨੂੰ ਫਸਟ ਏਡ ਮਿਲਣ ਲੱਗ ਗਈ ਤੇ ਉਹਨਾਂ ਨੂੰ ਇਮੀਡੀਏਟਲੀ ਹਸਪਤਾਲ 'ਚ ਪਹੁੰਚਾਇਆ ਜਾਣ ਲੱਗ ਗਿਆ। 48% ਮੌਤਾਂ ਘਟ ਗਈਆਂ। ਇਹ ਗੱਲ ਨਿਤਿਨ ਗਡਕਰੀ ਜੀ ਨੇ ਇੱਕ ਸਵਾਲ ਦੇ ਜਵਾਬ 'ਚ ਰਾਜ ਸਭਾ ਦੇ ਵਿੱਚ ਦੱਸੀ ਹੈ। ਸੋ ਸਾਨੂੰ ਇਸ ਗੱਲ ਤੇ ਮਾਣ ਹੈ ਕਿ ਜੇ ਸਾਨੂੰ ਹੋਰ ਦੋ ਤਿੰਨ ਸਟੇਟਾਂ ਜਿਹੜੀਆਂ ਉਹ ਫੋਲੋ ਕਰਨ ਨੂੰ ਕਹਿੰਦੀਆਂ ਕਿ ਅਸੀਂ ਵੀ ਬਣਾਉਣਾ ਹੈ ਇਦਾਂ ਦਾ ਸਿਸਟਮ, ਤੁਸੀਂ ਦੱਸ ਦਿਓ, ਅਸੀਂ ਖੁਸ਼ੀ-ਖੁਸ਼ੀ ਉਹਨਾਂ ਨੂੰ ਦੱਸਾਂਗੇ ਤਾਂ ਕਿ ਦੇਸ਼ ਦੇ ਜਿਹੜੀਆਂ ਕੀਮਤੀ ਜਾਨਾਂ ਸੜਕਾਂ ਤੇ ਜਾ ਰਹੀਆਂ ਉਹ ਬਚਣ।